ਪ੍ਰਭੂ ਪਰਮਾਤਮਾ ਜਿਸ ਤਰ੍ਹਾਂ ਮਹਾਰਾਜ ਦੱਸਦੇ ਨੇ ਵੀ ਸਗਲ ਬਨਸਪਤ ਮਹਿ ਬਸੰਤਰ, ਸਗਲ ਦੂਧ ਮੈਂ ਘੀਆ। ਜਿਵੇਂ ਸਾਰੀ ਬਨਸਪਤੀ ਦੇ ਵਿੱਚ ਅੱਗ ਹੈ ਤੇ ਸਾਰੇ ਦੁੱਧ ਵਿੱਚ ਘੀ ਹੈ, ਚਾਹੇ ਉਹ ਗਊ ਦਾ ਦੁੱਧ ਆ, ਚਾਹੇ ਮੱਝ ਦਾ ਦੁੱਧ ਆ, ਚਾਹੇ ਉਹ ਕਿਸੇ ਵੀ ਪਸ਼ੂ ਦਾ ਦੁੱਧ ਹੈ, ਸਾਰੇ ਦੇ ਵਿੱਚ ਘਿਓ ਹੈ। ਕਿਸੇ ਵੀ ਕਿਸਮ ਦੀ ਲੱਕੜ ਹੈ, ਉਹਦੇ ਵਿੱਚ ਅੱਗ ਹੈ। ਇਸੇ ਤਰ੍ਹਾਂ ਹੀ ਮਹਾਰਾਜ ਕਹਿੰਦੇ, ਊਚ ਨੀਚ ਮਹਿ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਉੱਚਿਆਂ ਜੀਵਾਂ ਦੇ ਵਿੱਚ, ਨੀਵਿਆਂ ਜੀਵਾਂ ਦੇ ਵਿੱਚ, ਸਾਰਿਆਂ ਦੇ ਵਿੱਚ ਉਹਦੀ ਜੋਤ ਹੈ, ਕਣ ਕਣ ਵਿੱਚ ਵਸਦਾ। ਅੱਜ ਵਾਲੇ ਸ਼ਬਦ 'ਚ ਵੀ ਇਹੀ ਦੱਸਣਗੇ ਸਤਿਗੁਰੂ ਮਹਾਰਾਜ। ਕਹਿੰਦੇ ਜਿਹੜਾ ਆਪਾਂ ਪਾਵਨ ਪਵਿੱਤਰ ਅੰਗ 296 ਤੇ ਦੋ ਪੰਕਤੀਆਂ ਤਿੰਨ ਰਹਿ ਗਈਆਂ ਸੀਗੀਆਂ ਸੁਖਮਨੀ ਸਾਹਿਬ ਦੀਆਂ, ਉਦੋਂ ਅੱਗੇ ਮਹਾਰਾਜ ਦੱਸਦੇ ਨੇ ਥਿੱਤੀ ਗਉੜੀ ਮਹੱਲਾ ਪੰਜਵਾਂ। ਇਹ ਸੁਖਮਨੀ ਸਾਹਿਬ ਤੋਂ ਅਗਲੀ ਬਾਣੀ ਚੱਲ ਪਈ। ਸ਼ਲੋਕ ਵਾਲੀ ਪੰਕਤੀ 'ਚ ਮਹਾਰਾਜ ਦੱਸਦੇ ਨੇ, ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ। ਇਸ ਪੰਕਤੀ 'ਚ ਵੀ ਇਹੀ ਦੱਸ ਰਹੇ ਨੇ, ਜਿਹੜਾ ਆਪਾਂ ਸ਼ਬਦ ਆ ਪਹਿਲਾਂ ਹੁਕਮਨਾਮੇ ਦੇ ਰੂਪ ਵਿੱਚ ਪੜ੍ਹਿਆ, ਇਹਦੇ 'ਚ ਵੀ ਇਹੀ ਦੱਸਿਆ ਵੀ ਜਿਵੇਂ ਸਾਰੀ ਬਨਸਪਤੀ ਦੇ ਵਿੱਚ ਅੱਗ ਹੈਗੀ ਹੈ ਤੇ ਸਾਰੇ ਦੁੱਧ ਦੇ ਵਿੱਚ ਘੀ ਆ, ਇਸੇ ਤਰ੍ਹਾਂ ਪ੍ਰਭੂ ਪਰਮਾਤਮਾ ਸਾਰੇ ਜੀਵਾਂ ਦੇ ਵਿੱਚ ਹੀ ਵਸਦਾ। ਕੀੜੀ ਤੋਂ ਲਾ ਕੇ ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਇਹ ਪੰਕਤੀ ਵੀ ਇਹੀ ਦੱਸਦੀ ਹੈ, ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ। ਵੀ ਸਾਰੇ ਜਗਤ ਨੂੰ ਪੈਦਾ ਕਰਨ ਵਾਲਾ ਮਾਲਕ ਪ੍ਰਭੂ ਜਲ ਵਿੱਚ ਵੀ, ਧਰਤੀ ਵਿੱਚ ਵੀ ਤੇ ਆਕਾਸ਼ ਵਿੱਚ ਵੀ ਭਰਪੂਰ ਹੈ, ਸਾਰਿਆਂ ਥਾਵਾਂ ਤੇ। ਹੁਣ ਦੋ ਪੰਕਤੀਆਂ ਜਿਹੜੀਆਂ ਆਪਣੀਆਂ ਕੱਲ੍ਹ ਵਾਲੀਆਂ ਰਹਿੰਦੀਆਂ ਸੀਗੀਆਂ ਸੁਖਮਨੀ ਸਾਹਿਬ ਵਾਲੀਆਂ, ਉਹ ਮਹਾਰਾਜ ਦੱਸਦੇ ਨੇ, ਦੂਖ ਰੋਗ ਬਿਨਸੇ ਭੈ ਭਰਮ, ਸਾਧ ਨਾਮ ਨਿਰਮਲ ਤਾਂ ਕੇ ਕਰਮ। ਵੀ ਦੁੱਖ ਰੋਗ ਡਰ ਤੇ ਵਹਿਮ ਉਸ ਦੇ ਨਾਸ ਹੋ ਜਾਂਦੇ ਹਨ। ਕਿੰਨਾਂ ਦੇ? ਜਿਸ ਦਾ ਨਾਮ ਸਾਧ ਪੈ ਜਾਂਦਾ ਹੈ। ਸਾਧ ਦਾ ਮਤਲਬ ਵੀ ਆਪਣੇ ਆਪ ਦੇ ਮਨ ਨੂੰ ਸਾਧ ਲੈਣਾ, ਵਿਕਾਰਾਂ ਵੱਲੋਂ ਬਿਰਤੀ ਰੋਕ ਲੈਣੀ, ਮਾੜੇ ਕੰਮਾਂ ਵੱਲੋਂ ਮਨ ਨੂੰ ਰੋਕ ਲੈਣਾ। ਸਰੀਰ ਵੀ ਮਾੜੇ ਕੰਮ ਕਰਦਾ ਸੀ, ਕਿਉਂਕਿ ਜਦੋਂ ਮਨ ਰੁਕ ਗਿਆ, ਸਰੀਰ ਵੀ ਰੁਕ ਜਾਣਾ। ਆਪਣੇ ਆਪ ਨੂੰ ਜਦੋਂ ਸਾਧ ਲਿਆ, ਉਹਨਾਂ ਨੂੰ ਸਾਧ ਕਿਹਾ ਜਾਂਦਾ, ਜਿਹਨੂੰ ਕਹਿੰਦੇ ਆ ਸਾਧਨਾ ਕਰਨੀ ਆ, ਆਪਣੇ ਆਪ ਦੀ ਸਾਧਨਾ ਕਰਨੀ ਆ ਜੀ, ਆਪਣੇ ਆਪ ਨੂੰ ਸੁਧਾਰਨਾ ਹੈ। ਠੇਠ ਪੰਜਾਬੀ ਚ ਕਹੀਏ ਆਪਾਂ ਤਾਂ ਆਪਣੇ ਆਪ ਨੂੰ ਸੁਧਾਰਨਾ।
ਮਹਾਰਾਜ ਕਹਿੰਦੇ, ਸਭ ਤੇ ਊਚ ਤਾ ਕੀ ਸੋਭਾ ਬਣੀ, ਨਾਨਕ ਇਹ ਗੁਣ ਨਾਮ ਸੁਖਮਨੀ। ਸਭ ਤੋਂ ਉੱਚੀ ਸੋਭਾ ਉਸ ਨੂੰ ਮਿਲਦੀ ਹੈ। ਮਹਾਰਾਜ ਕਹਿੰਦੇ, ਹੇ ਨਾਨਕ, ਇਸ ਗੁਣ ਦੇ ਕਾਰਨ ਪ੍ਰਭੂ ਦਾ ਨਾਮ ਸੁੱਖਾਂ ਦੀ ਮਨੀ ਹੈ, ਭਾਵ ਸਰਬੋਤਮ ਸੁੱਖ ਹੈ। ਇਹ ਕੱਲ੍ਹ ਪੰਕਤੀਆਂ ਰਹਿੰਦੀਆਂ ਸੀ ਆਪਣੀਆਂ, ਇਹ ਆਪਾਂ ਪੜ੍ਹ ਲਈਆਂ ਅੱਜ। ਜੋ ਆਪਾਂ ਪੜ੍ਹਿਆ ਸੀ ਸ਼ਬਦ, ਸਗਲ ਬਨਸਪਤ ਮਹਿ ਬਸੰਤਰ, ਸਗਲ ਦੂਧ ਮਹਿ ਘੀਆ, ਊਚ ਨੀਚ ਮਹਿ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਉਹ ਅਕਾਲ ਪੁਰਖ ਵਾਹਿਗੁਰੂ ਘਟ ਘਟ ਦੇ ਵਿੱਚ, ਕਣ ਕਣ ਦੇ ਵਿੱਚ ਵਸਦਾ ਹੈ। ਤੇ ਜੋ ਆਪਾਂ ਸ਼ਬਦ ਅਗਲਾ ਪੜ੍ਹ ਰਹੇ ਹਾਂ, ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਅਨਕ ਭਾਂਤ ਹੋਏ ਪਸਰਿਆ ਨਾਨਕ ਏਕ ਓੰਕਾਰ। ਮਹਾਰਾਜ ਕਹਿੰਦੇ, ਉਹ ਇੱਕ ਅਕਾਲ ਪੁਰਖ ਵਾਹਿਗੁਰੂ ਅਨੇਕਾਂ ਹੀ ਤਰੀਕਿਆਂ ਨਾਲ ਜਗਤ ਵਿੱਚ ਹਰ ਥਾਂ ਖਿਲਰਿਆ ਹੋਇਆ ਹੈ। ਪੌੜੀ ਵਾਲੀ ਪੰਕਤੀ 'ਚ ਮਹਾਰਾਜ ਦੱਸਦੇ ਨੇ, ਏਕਮ ਏਕ ਓੰਕਾਰ ਪ੍ਰਭ ਕਰੂੰ ਬੰਦਨਾ ਧਿਆਏ। ਹੇ ਭਾਈ, ਮੈਂ ਇੱਕ ਅਕਾਲ ਪੁਰਖ ਪ੍ਰਭੂ ਨੂੰ ਸਿਮਰ ਕੇ ਉਸ ਅੱਗੇ ਹੀ ਨਮਸਕਾਰ ਕਰਦਾ ਹਾਂ। ਬਹੁਤ ਵੱਡੀ ਕਿਰਪਾ ਇਹ। ਜਿਸ ਮਨੁੱਖ ਤੇ, ਭੈਣ ਭਰਾ ਤੇ, ਜਿਹਦੇ ਤੇ ਕਿਰਪਾ ਹੁੰਦੀ ਹੈ, ਜਦੋਂ ਇੱਕੋ ਇੱਕ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਹੀ ਨਮਸਕਾਰ ਕਰਦਾ ਹੈ ਨਾ, ਤੇ ਸਾਰੇ ਦੁਨੀਆ ਦੀਆਂ ਰਹੁ ਰੀਤੀਆਂ ਤੇ ਰਿਵਾਜਾਂ ਤੋਂ ਰਹਿਤ ਹੋ ਜਾਂਦਾ ਹੈ। ਗੁਰਮਤਿ ਅਨੁਸਾਰ ਜੋ ਕਾਰਜ ਕਰਦਾ ਆਪਣੇ ਜੀਵਨ ਦੇ ਵਿੱਚ, ਗੁਰਮਤਿ ਅਨੁਸਾਰ ਜੋ ਕਾਰਜ ਕਰਦਾ ਹੈ, ਉਹਨੇ ਮੰਨ ਲਓ ਵੀ ਆਪਣੇ ਆਪ ਨੂੰ ਸਾਧ ਲਿਆ। ਅਸੀਂ ਉਹਨੂੰ ਸਾਧੂ ਕਹਿ ਸਕਦੇ ਹਾਂ। ਬਾਕੀ ਆਪਾਂ 35 ਸਾਧੂਆਂ ਦੀ ਸੰਗਤ ਕਰ ਰਹੇ ਹਾਂ ਇਸ ਟਾਈਮ, ਇਹ ਵੀ ਖਿਆਲ ਰੱਖਣਾ, 35 ਮਹਾਂਪੁਰਖ, ਆਪਾਂ 35 ਸਾਧੂਆਂ ਦੀ ਸੰਗਤ ਕਰ ਰਹੇ ਹਾਂ। ਜੈਸੀ ਸੰਗਤ ਵੈਸੀ ਰੰਗਤ। ਜੇ ਅਸੀਂ 35 ਮਹਾਂਪੁਰਖਾਂ ਦੀ, 35 ਸਾਧੂਆਂ ਦੀ ਸੰਗਤ ਕਰਦੇ ਹਾਂ ਤਾਂ ਸਾਡਾ ਵੀ ਮਨ ਸਾਧਿਆ ਜਾਏਗਾ, ਸਾਨੂੰ ਵੀ ਇਸ ਸਾਧੂਆਂ ਦਾ ਰੰਗ ਲੱਗ ਜਾਏਗਾ, ਕੁਛ ਸਾਡੇ ਤੇ ਵੀ ਰੰਗ ਚੜ੍ਹ ਜਾਏਗਾ, ਅਸੀਂ ਵੀ ਸਾਧੂ ਬਣ ਜਾਂਗੇ, ਆਪਣੇ ਆਪ ਨੂੰ ਸਾਧ ਲਾਂਗੇ ਗੁਰੂ ਦੇ ਬਚਨਾਂ ਦੇ ਨਾਲ। ਮਹਾਰਾਜ ਕਹਿੰਦੇ ਨੇ, ਅੱਗੇ ਦੱਸਦੇ ਨੇ ਸਤਿਗੁਰੂ ਵੀ ਜਿਹੜੀ ਆਪਾਂ ਹੁਣ ਗੱਲ ਕਰੀ ਆ ਵੀ ਮੈਂ ਇੱਕ, ਹੇ ਭਾਈ, ਮੈਂ ਇੱਕ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਨੂੰ ਸਿਮਰ ਕੇ ਉਸ ਅੱਗੇ ਹੀ ਨਮਸਕਾਰ ਕਰਦਾ ਹਾਂ। ਇਹ ਆਪਾਂ ਮਨ ਸਾਧਣ ਦੀ ਗੱਲ ਕਰੀ ਆ ਵੀ ਸਾਧਿਆ ਗਿਆ, ਇੱਕੋ ਤੇ ਓਟ ਰੱਖ ਲਈ, ਵਹਿਮ ਭਰਮ ਕਰਮ ਕਾਂਡਾਂ ਤੋਂ ਬਚ ਗਿਆ, ਹੁਣ ਛੱਡ ਤੇ ਸਾਰੇ। ਹੁਣ ਲੋਕਾਂ ਮੁਤਾਬਕ ਨਹੀਂ ਮੇਰਾ ਜੀਵਨ ਹੈ, ਹੁਣ ਗੁਰੂ ਮੁਤਾਬਕ ਮੇਰਾ ਜੀਵਨ ਹੈ। ਜਿਹੜੇ ਮਨੁੱਖ ਦਾ ਉਹ ਸਾਧ ਹੈ।
ਅਗਲੇ ਬੰਦ 'ਚ ਦੱਸਦੇ ਨੇ ਮਹਾਰਾਜ, ਗੁਣ ਗੋਬਿੰਦ ਗੋਪਾਲ ਪ੍ਰਭ ਸਰਨ, ਗੁਣ ਗੋਬਿੰਦ ਗੋਪਾਲ ਪ੍ਰਭ ਸ਼ਰਨ ਪਰੋ ਹਰ ਰਾਏ। ਮਹਾਰਾਜ ਕਹਿੰਦੇ ਮੈਂ ਗੋਬਿੰਦ ਗੋਪਾਲ ਪ੍ਰਭੂ ਦੇ ਗੁਣ ਗਾਉਂਦਾ ਹਾਂ ਤੇ ਉਸ ਪ੍ਰਭੂ ਪਾਤਸ਼ਾਹ ਦੀ ਸ਼ਰਨ ਪੈਂਦਾ ਹਾਂ। ਆਪਾਂ ਵੀ ਗੁਰੂ ਦੇ ਮਗਰ ਲੱਗ ਕੇ ਭਾਈ ਗੁਰੂ ਦੇ ਪੈੜ 'ਚ ਪੈੜ ਧਰ ਕੇ ਪਾਏ ਹੋਏ ਪੂਰਨਿਆਂ ਤੇ ਚੱਲੀਏ। ਪਾਏ ਹੋਏ ਪੂਰਨਿਆਂ ਤੇ ਚੱਲਣ ਦਾ ਪਤਾ ਆਪਾਂ ਨੂੰ, ਆਪਾਂ ਜਾਣਦੇ ਹਾਂ, ਆਪਾਂ ਫੱਟੀਆਂ ਲਿਖਦੇ ਰਹੇ ਹਾਂ ਪਹਿਲਾਂ। ਹੁਣ ਵੀ ਪੂਰਨੇ ਪਾਏ ਹੋਏ ਨੇ, ਹੁਣ ਕਿਤਾਬਾਂ ਤੇ ਆ ਉਹ ਉਸ ਤਰ੍ਹਾਂ ਉਹ ਪੂਰਨੇ ਪਾਏ ਹੋਏ ਨੇ ਤੇ ਬੱਚੇ ਆਪਾਂ ਦੇਖਦੇ ਹਾਂ ਨਾ ਗੁਰਫਤਿਹ ਹੁਣੀ ਉਹ ਉਹਦੇ ਉੱਤੇ ਫਿਰ ਉਹ ਲੀਕ ਦਿੰਦੇ ਨੇ ਪੈਨ ਨਾਲ, ਪੈਨਸਲ ਨਾਲ। ਆਪਾਂ ਕਾਲੀ ਸਿਆਹੀ ਨਾਲ ਕਲਮ ਘੜ ਕੇ ਡੱਕੇ ਦੀ ਕਲਮ ਕਰ ਲੈਣੀ ਕਾਨੇ ਦੀ, ਤੇ ਸਿਆਹੀ ਦੇ ਨਾਲ ਆਪਾਂ ਫੱਟੀ ਤੇ ਟੀਚਰ ਸੀ ਜਿਹੜੇ ਆਪਣੇ ਜਿਨ੍ਹਾਂ ਨੇ ਆਪਾਂ ਨੂੰ ਮਤਲਬ ਵੀ ਉਹ ਲੀਕ ਦੇਣਾ, 35 ਲਿਖ ਦੇਣੀ, ਗਿਣਤੀ ਲਿਖ ਦੇਣੀ, ਤੇ ਉਹਨਾਂ ਦੇ ਉੱਤੇ ਆਪਾਂ ਕਾਲੀ ਸਿਆਹੀ ਦੇ ਨਾਲ ਉਹਨਾਂ ਦੇ ਉੱਤੇ ਉੱਤੇ ਕਲਮ ਦੇ ਨਾਲ ਉਹ ਗੂੜ੍ਹੇ ਕਰ ਦੇਣੇ। ਇਹਨਾਂ ਨੂੰ ਪਾਏ ਹੋਏ ਪੂਰਨਿਆਂ ਤੇ ਕਹਿਣਾ ਚੱਲਣਾ। ਜੋ ਹੁਣ ਗੁਰੂ ਸਾਨੂੰ ਪੂਰਨੇ ਪਾਉਂਦੇ ਨੇ, ਸਾਨੂੰ ਸਿਧਾਂਤ ਦੱਸਦੇ ਨੇ ਵੀ ਇਸ ਤਰ੍ਹਾਂ ਭਾਈ ਆਪਣਾ ਜੀਵਨ ਬਸਰ ਕਰੋ, ਤੇ ਆਪਾਂ ਗੁਰੂ ਦੇ ਪਾਏ ਹੋਏ ਪੂਰਨਿਆਂ ਤੇ ਜਦੋਂ ਚੱਲਾਂਗੇ ਤੇ ਆਪਣਾ ਵੀ ਜੀਵਨ ਭਾਈ ਸੁਚੱਜਾ ਹੋ ਜਾਏਗਾ। ਜਿਵੇਂ ਕਿ ਬੱਚਾ ਇੱਕ ਪਾਏ ਹੋਏ ਪੂਰਨਿਆਂ ਤੇ, ਟੀਚਰ ਦੇ ਪਾਏ ਹੋਏ ਪੂਰਨਿਆਂ ਤੇ ਚੱਲਦਾ ਤੇ ਇੱਕ ਦਿਨ ਉਹ ਤਰੱਕੀ ਕਰ ਲੈਂਦਾ, ਅਫੀਸਰ ਲੱਗ ਜਾਂਦਾ, ਸੂਝਵਾਨ ਹੋ ਜਾਂਦਾ, ਪੜ੍ਹਿਆ ਲਿਖਿਆ ਬਣ ਕੇ ਵਕੀਲ ਵੀ ਬਣ ਜਾਂਦਾ, ਜੱਜ ਵੀ ਬਣ ਜਾਂਦਾ। ਇਸ ਤਰ੍ਹਾਂ ਭਾਈ ਸਾਨੂੰ ਵੀ ਜਦੋਂ ਗੁਰੂ ਦੇ ਪਾਏ ਹੋਏ ਪੂਰਨਿਆਂ ਤੇ ਚੱਲਾਂਗੇ, ਸਾਨੂੰ ਵੀ ਇਹ ਗਿਆਨ ਦੀ ਪਦਵੀ ਪ੍ਰਾਪਤ ਹੋਏਗੀ, ਪ੍ਰਭੂ ਪਰਮਾਤਮਾ ਦਾ ਨਾਮ ਪ੍ਰਾਪਤ ਹੋਏਗਾ, ਫਿਰ ਸਾਡਾ ਵੀ ਜੀਵਨ ਉੱਚਾ ਸੁੱਚਾ ਬਣ ਜਾਏਗਾ। ਗੁਣ ਗੋਬਿੰਦ ਗੋਪਾਲ ਪ੍ਰਭ ਸ਼ਰਨ ਪਰੋ ਹਰ ਰਾਏ, ਤਾਂ ਕੀ ਆਸ ਕਲਿਆਣ ਸੁਖ ਜਾ ਤੇ ਸਭ ਕਿਛ ਹੋਏ। ਮਹਾਰਾਜ ਨੇ ਅਗਲੇ ਬੰਦ 'ਚ ਦੱਸਿਆ, ਹੇ ਭਾਈ, ਜਿਸ ਮਾਲਕ ਪ੍ਰਭੂ ਦੇ ਹੁਕਮ ਤੋਂ ਹੀ ਜਗਤ ਵਿੱਚ ਸਭ ਕੁਝ ਹੋ ਰਿਹਾ ਹੈ, ਉਸ ਦੀ ਆਸ ਰੱਖਿਆਂ ਸਾਰੇ ਸੁੱਖ ਆਨੰਦ ਮਿਲਦੇ ਹਨ, ਸਾਰੇ ਸੁੱਖ ਆਨੰਦ ਮਿਲਦੇ ਹਨ। ਮਹਾਰਾਜ ਕਹਿੰਦੇ ਚਾਰ ਕੁੰਟ ਦਹਿ ਦਿਸ ਭ੍ਰਮਿਓ, ਚਾਰ ਕੁੰਟ ਦਹਿ ਦਿਸ ਭ੍ਰਮਿਓ, ਤਿਸ ਬਿਨ ਅਵਰ ਨ ਕੋਏ। ਮੈਂ ਚੌਹਾਂ ਕੁੰਟਾਂ ਤੇ ਦਸੀਂ ਪਾਸੀਂ ਫਿਰ ਕੇ ਵੇਖ ਲਿਆ ਹੈ, ਉਸ ਮਾਲਕ ਪ੍ਰਭੂ ਤੋਂ ਬਿਨਾਂ ਹੋਰ ਕੋਈ ਰਾਖਾ ਨਹੀਂ ਹੈ। ਗੁਰੂ ਮਹਾਰਾਜ ਸਮਝਾਉਂਦੇ ਨੇ, ਤੇ ਕੁਛ ਆ ਨਿਮਾਣੇ ਜਿਹੇ ਸਿੱਖੜੇ ਦਾ ਵੀ ਪ੍ਰੈਕਟੀਕਲ ਆ। ਮੈਂ ਬਾਹਰੀ ਉਦਾਹਰਨਾਂ ਦੇ ਦਿਆਂ। ਮੈਂ ਵੀ ਫਿਰਦਾ ਸੀ ਚੌਂ ਕੁੰਟਾਂ ਵਿੱਚ, ਚੱਲ ਕਿਤੇ ਉੱਧਰ ਚੌਂਕੀ ਭਰਿਆ, ਕਿਤੇ ਇੱਧਰ ਚਾਲੇ ਜਾਇਆ, ਕਿਤੇ ਆਹ ਕਰ ਲਾ, ਕਿਤੇ ਉਹ ਕਰ ਲਾ। ਸੁੱਖ ਕੇ ਹੇਤ ਬਹੁਤ ਦੁੱਖ ਪਾਵਤ। ਜਾਂਦਾ ਤਾਂ ਸੁੱਖਾਂ ਦੀ ਖਾਤਰ ਹੀ ਸੀ, ਪਰ ਪਾਉਂਦੇ ਬੜੇ ਦੁੱਖ ਸੀ। ਜਦੋਂ ਸਤਿਗੁਰਾਂ ਦੀ ਕਿਰਪਾ ਹੋਈ, ਨਾਮ ਬਾਣੀ ਨਾਲ ਜੁੜੇ, ਹੁਣ ਮਨ ਟਿਕਾਉ ਵਿੱਚ ਆ, ਬੇਚਿੰਤ ਆ, ਜੀਵਨ ਬੇਚਿੰਤ ਆ ਜੀ। ਬੜਾ ਖੁਸ਼ੀ ਨਾਲ ਦਿਨ ਨਿਕਲ ਰਿਹਾ, ਦਿਨ ਰਾਤ ਆਨੰਦਮਈ ਜ਼ਿੰਦਗੀ ਆ। ਪੈਸਾ ਕਰਕੇ ਆਨੰਦਮਈ ਜ਼ਿੰਦਗੀ ਨਹੀਂ ਬਣਦੀ। ਜਿਹੜੇ ਹੁਣ ਪੈਸੇ ਦਾ ਫੈਲਾਅ ਜ਼ਿਆਦਾ ਕਰ ਲੈਂਦੇ, ਕਰਨਾ ਚਾਹੀਦਾ, ਇਹ ਨਹੀਂ ਮੈਂ ਕਹਿੰਦਾ ਵੀ ਨਹੀਂ ਕਰਨਾ। ਆਪਾਂ ਵਪਾਰ ਕਰਨਾ ਵਾ, ਆਪਦੀ ਨੌਕਰੀ ਪੇਸ਼ਾ ਕਰਨਾ ਵਾ, ਕਿਉਂਕਿ ਜਿਹੜੀ ਮਨੀ ਪਾਵਰ ਆ, ਮਨੀ ਪਾਵਰ ਆਪਣੇ ਸਰੀਰਕ ਲੋੜਾਂ ਵਾਸਤੇ ਮਨੀ ਪਾਵਰ ਹੀ ਕੰਮ ਕਰਦੀ ਹੈ। ਇਹ ਨਹੀਂ ਹੈ ਵੀ ਮਨੀ ਹੋਵੇ ਨਾ ਹੋਵੇ, ਹੱਕ ਸੱਚ ਦੀ ਕਮਾਈ ਹੋਵੇ ਤੇਰੇ ਕੋਲੇ, ਵਾਧੂ ਹੋਵੇ, ਮਹਾਰਾਜ ਕਹਿੰਦੇ। ਪਰ ਜਿਹੜਾ ਸਕੂਨ ਜਦੋਂ ਟਿਕਾਉ ਮਿਲਦਾ ਨਾ, ਗੁਰੂ ਦਾ ਗਿਆਨ ਆ ਜਾਂਦਾ ਤੇ ਜੀਵਨ ਸੌਖਾ ਹੋ ਜਾਂਦਾ। ਕਾਹਦੇ ਵੱਲੋਂ? ਫਿਕਰ ਝੋਰੇ ਮੁੱਕ ਜਾਂਦੇ ਨੇ, ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲ ਜਾਂਦਾ ਮਨੁੱਖ, ਕਰਮ ਕਾਂਡ ਤੋਂ ਬਚ ਜਾਂਦਾ, ਇੱਕ ਸਕੂਨ ਭਰੀ ਜ਼ਿੰਦਗੀ ਜੀਂਦਾ ਵੀ ਜੋ ਭਾਵੇ ਕਰਤਾਰ ਨੂੰ ਸਾਈ ਗੱਲ ਚੰਗੀ। ਪ੍ਰਭੂ ਪਰਮਾਤਮਾ ਨੇ ਸਾਨੂੰ ਮਨੁੱਖਾ ਜਨਮ ਦੀ ਦਾਤ ਦਿੱਤੀ ਆ, ਮਨੁੱਖੇ ਜਨਮ ਦੀ। ਮਾਤਾ ਦੇ ਉਦਰ ਤੋਂ ਲਾ ਕੇ ਹੁਣ ਤੱਕ ਹਰ ਥਾਂ ਸਹਾਈ ਆ, ਸਭ ਸੁੱਖ ਸਹੂਲਤਾਂ ਦੇ ਰਿਹਾ। ਜਿਹਨੇ ਸਾਨੂੰ ਜਨਮ ਦਿੱਤਾ, ਉਹ ਸਾਡੀ ਰਾਖੀ ਵੀ ਕਰ ਰਿਹਾ ਤੇ ਸਾਡੇ ਜੀਵਨ ਦੀ ਲੀਲਾ ਵੀ ਉਹਦੇ ਹੁਕਮ ਅੰਦਰ ਹੀ ਖਤਮ ਹੋਣੀ ਆ। ਇਹ ਮਨ ਨੂੰ ਵਿਸ਼ਵਾਸ ਹੋ ਗਿਆ ਤੇ ਹੁਣ ਸਕੂਨ ਭਰੀ ਜ਼ਿੰਦਗੀ ਹੈ। ਹਾਂ, ਕੋਈ ਫਿਕਰ ਝੋਰਾ ਘੇਰਦਾ ਵੀ ਆ ਕੇ ਗੁਰੂ ਸਾਹਿਬ ਨੂੰ ਅਰਜ਼ ਅਰਦਾਸ ਕਰ ਦਈਦੀ ਆ ਵੀ ਮਹਾਰਾਜ ਆ ਕੁਛ ਸੰਸਾ ਜਿਹਾ ਚਿੰਬੜਿਆ। ਇਹ ਸਿੱਧੀਆਂ ਗੱਲਾਂ ਜੀ ਆਪਣੇ ਜਿਹੜੀਆਂ ਘਰਾਂ 'ਚ ਚੱਲਦੀਆਂ ਨੇ। ਸਤਿਗੁਰੂ ਦੇ ਨਾਲ ਵੀ ਇਸ ਤਰ੍ਹਾਂ ਹੀ ਗੱਲਾਂ ਕਰ ਲਿਆ ਕਰੋ ਵੀ ਮਹਾਰਾਜ ਕੁਛ ਪ੍ਰੋਬਲਮ ਜਿਹੀ ਲੱਗਦੀ ਆ ਮੈਨੂੰ, ਕੁਛ ਸੰਸਾ ਜਿਹਾ ਚਿੰਬੜਿਆ, ਕੁਛ ਦਿੱਕਤ ਆ, ਦੱਸਦੇ ਆ ਕੇ ਸਤਿਗੁਰੂ ਨੂੰ। ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਏ, ਕਾਰਜ ਦੇਹ ਸਵਾਰ ਸਤਿਗੁਰ ਸੱਚ ਸਾਖੀਏ। ਸੱਚਾ ਸਤਿਗੁਰੂ ਫਿਰ ਤੇਰਾ ਸਹਾਈ ਹੋ ਕੇ ਤੇਰੇ ਕਾਰਜ ਸਵਾਰ ਦਿੰਦਾ। ਇਹ ਵਾਹਿਗੁਰੂ ਦੀ ਕਿਰਪਾ ਨਾਲ ਇਸ ਨਿਮਾਣੇ ਜਿਹੇ ਸਿੱਖ ਦਾ ਇੱਕ ਪ੍ਰੈਕਟੀਕਲ ਆ, ਮੈਂ ਦੱਸਿਆ। ਅੱਗੇ ਮਹਾਰਾਜ ਦੱਸਦੇ ਨੇ, ਵੇਦ ਪੁਰਾਨ ਸਿਮਰਤ ਸੁਨੇ, ਬਹੁ ਬਿਧ ਕਰੂੰ ਵਿਚਾਰ। ਹੇ ਭਾਈ, ਵੇਦ ਪੁਰਾਨ ਸਿਮਰਤੀਆਂ ਆਦਿਕ ਧਰਮ ਪੁਸਤਕ ਸੁਣ ਕੇ ਮੈਂ ਹੋਰ ਵੀ ਅਨੇਕਾਂ ਤਰੀਕਿਆਂ ਨਾਲ ਵਿਚਾਰ ਕਰਦਾ ਹਾਂ।
ਆਪਾਂ ਗੁਰਬਾਣੀ ਪੜ੍ਹਦੇ ਹਾਂ, ਕਈ ਭੈਣ ਜਿਹੜੇ ਮਤਲਬ ਵੀ ਆਪਣੇ ਵੇਦ, ਪੁਰਾਣ, ਸਿਮਰਤੀਆਂ, ਇਹਨਾਂ ਗ੍ਰੰਥਾਂ ਦੇ ਵਿੱਚੋਂ ਵਿਚਾਰ ਕਰਦੇ ਨੇ। ਆਪਣੇ ਜੀਵਨ ਨੂੰ ਸਫਲਾ ਕਰਨਾ, ਬਸ ਗਿਆਨ ਲੈਣਾ। ਧਾਰਮਿਕ ਗ੍ਰੰਥਾਂ ਦੇ ਵਿੱਚੋਂ ਆਪਾਂ ਬਾਣੀ ਪੜ੍ਹ ਸੁਣ ਕੇ ਗਿਆਨ ਲੈ ਕੇ ਆਪਣੇ ਜੀਵਨ ਨੂੰ ਬਸਰ ਕਰਨਾ, ਵੈਰ ਵਿਰੋਧ ਛੱਡਣਾ, ਈਰਖਾ ਦਵੈਤ ਛੱਡ ਦੇਣੀ ਆ। ਛਡਾਊਗਾ ਕੌਣ? ਗੁਰੂ ਦਾ ਗਿਆਨ। ਅੱਗੇ ਮਹਾਰਾਜ ਕਹਿੰਦੇ, ਪਤਿਤ ਉਧਾਰਨ ਭੈ ਹਰਨ, ਸੁਖ ਸਾਗਰ ਨਿਰੰਕਾਰ। ਤੇ ਇਸੇ ਨਤੀਜੇ ਤੇ ਪਹੁੰਚਦਾ ਹਾਂ ਕਿ ਅਕਾਲ ਰਹਿਤ ਪਰਮਾਤਮਾ ਹੀ ਵਿਕਾਰਾਂ ਵਿੱਚ ਡਿੱਗੇ ਹੋਏ ਜੀਵ ਨੂੰ ਵਿਕਾਰਾਂ ਤੋਂ ਬਚਾਉਣ ਵਾਲਾ ਹੈ, ਜੀਵਾਂ ਦੇ ਸਾਰੇ ਡਰ ਦੂਰ ਕਰਨ ਵਾਲਾ ਹੈ ਤੇ ਸੁੱਖਾਂ ਦਾ ਸਮੁੰਦਰ ਹੈ। ਦਾਤਾ ਭੁਗਤਾ ਦੇਣਹਾਰ, ਤਿਸ ਬਿਨ ਅਵਰ ਨ ਜਾਏ। ਮਹਾਰਾਜ ਕਹਿੰਦੇ ਉਹ ਪ੍ਰਮਾਤਮਾ ਹੀ ਸਭ ਦਾਤਾਂ ਦੇਣ ਵਾਲਾ ਹੈ, ਸਭ ਜੀਵਾਂ ਵਿੱਚ ਵਿਆਪਕ ਹੈ, ਸਾਰੇ ਪਦਾਰਥ ਭੋਗਣ ਵਾਲਾ ਹੈ, ਸਭ ਕੁਝ ਦੇਣ ਦੀ ਸਮਰੱਥਾ ਵਾਲਾ ਹੈ। ਉਸ ਤੋਂ ਬਿਨਾਂ ਜੀਵਾਂ ਵਾਸਤੇ ਹੋਰ ਕੋਈ ਥਾਂ ਆਸਰਾ ਨਹੀਂ ਹੈ। ਇਹ ਗੱਲਾਂ ਸਮਝ ਲਈਏ ਬਸ, ਗੁਰੂ ਦੇ ਸਿਧਾਂਤ ਤੇ ਚੱਲ ਕੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੇ ਰਹੀਏ ਤੇ ਆਪਣੀ ਕਿਰਤ ਕਮਾਈ ਸੱਚੀ ਸੁੱਚੀ ਕਰ ਲਈਏ, ਜਿਹੜੀ ਪਰਮਾਤਮਾ ਵੱਲੋਂ ਆਪਾਂ ਨੂੰ ਦਾਤ ਮਿਲੀ ਆ। ਕੋਈ ਪੁਲਿਸ ਅਫਸਰ ਹੈ, ਕੋਈ ਲੀਡਰ ਹੈ, ਕੋਈ ਦੁਕਾਨਦਾਰ ਹੈ, ਕੋਈ ਬਿਜ਼ਨਸਮੈਨ ਹੈ, ਕੋਈ ਮਜ਼ਦੂਰ ਹੈ, ਆਪਣਾ ਕੰਮ ਇਮਾਨਦਾਰੀ ਦੇ ਨਾਲ ਕਰੀਏ। ਅੱਗੇ ਮਹਾਰਾਜ ਦੱਸਦੇ ਨੇ, ਜੋ ਚਾਹੇ ਸੋਈ ਮਿਲੇ, ਨਾਨਕ ਹਰ ਗੁਣ ਗਾਏ। ਮਹਾਰਾਜ ਕਹਿੰਦੇ, ਹੇ ਨਾਨਕ, ਸਦਾ ਪਰਮਾਤਮਾ ਦੇ ਗੁਣ ਗਾਉਂਦਾ ਰਹੋ, ਉਸ ਪਾਸੋਂ ਜੋ ਕੁਝ ਤੂੰ ਚਾਹੇਗਾ ਉਹੀ ਮਿਲ ਜਾਂਦਾ ਹੈ। ਪਰ ਦੁਬਿਧਾ ਵਿੱਚ ਨਾ ਹੋਵੇ ਮਨ, ਇਹ ਧਿਆਨ 'ਚ ਰੱਖੀਂ। ਮਨੁੱਖ, ਦੁਬਿਧਾ ਵਿੱਚ ਨਾ ਹੋਵੇ ਤੇਰਾ ਮਨ ਵੀ ਚੱਲ ਹੁਣ ਆਪਾਂ ਗੁਰੂ ਚਰਨਾਂ ਵਿੱਚ ਵੀ ਅਰਦਾਸ ਕਰਤੀ, ਇਹੀ ਅਰਦਾਸ ਜਾ ਕੇ ਮੂਰਤੀ ਅੱਗੇ ਕਰਤੀ, ਉਹੀ ਅਰਦਾਸ ਅਸੀਂ ਕਬਰ ਅੱਗੇ ਕਰਤੀ, ਫਿਰ ਅਸੀਂ ਦੁਬਿਧਾ ਵਿੱਚ ਆਂ। ਮਹਾਰਾਜ ਕਹਿੰਦੇ, ਦੁਬਿਧਾ ਵਿੱਚ ਬੈਰਾਗ ਨਾ ਹੋਈ, ਜਬ ਲਗ ਦੂਜੀ ਰਾਈ। ਜੇ ਰਾਈ ਮਾਤਰ ਵੀ, ਰਾਈ ਦਾ ਦਾਣਾ ਬਹੁਤ ਬਰੀਕ ਹੁੰਦਾ ਜੀ। ਰਾਈ ਇੱਕ ਅਨਾਜ ਆ, ਪਦਾਰਥ ਹੈ, ਉਹਦਾ ਬੀਜ ਆ ਜਿਹੜਾ ਦਾਣਾ ਇੱਕ ਬਹੁਤ ਬਰੀਕ ਹੁੰਦਾ ਹੈ। ਮਹਾਰਾਜ ਕਹਿੰਦੇ ਜੇ ਉਸ ਰਾਈ ਦੇ ਦਾਣੇ 'ਚ ਮਾਤਰ ਵੀ ਤੇਰੇ ਮਨ ਵਿੱਚ ਦੂਜੇ ਦਾ ਖਿਆਲ ਹੈਗਾ ਤਾਂ ਗੁਰੂ ਨਾਲ ਪਿਆਰ ਨਹੀਂ ਪੈ ਸਕਦਾ।
ਦੁਬਿਧਾ ਵਿੱਚ ਬੈਰਾਗ ਨਾ ਹੋਈ, ਬੈਰਾਗ ਦਾ ਮਤਲਬ ਪਿਆਰ। ਜੇ ਬਾਹਲੇ ਪਾਸੇ ਆਪਣਾ ਧਿਆਨ ਤਾਂ ਫਿਰ ਗੁਰੂ ਨਾਲ ਪਿਆਰ ਨਹੀਂ ਪਏਗਾ। ਦੁਬਿਧਾ ਵਿੱਚ ਬੈਰਾਗ ਨਾ ਹੋਈ, ਜਬ ਲਗ ਦੂਜੀ ਰਾਈ। ਮਹਾਰਾਜ ਕਹਿੰਦੇ ਰਾਈ ਮਾਤਰ ਵੀ ਕਿਸੇ ਦਾ ਖਿਆਲ ਹੋਇਆ ਨਾ ਤੇਰੇ ਮਨ ਵਿੱਚ ਹੋਰ, ਵੀ ਲਵੇਰੀਆਂ ਇੱਥੋਂ ਮਿਲਦੀਆਂ ਤੇ ਲਾਲ ਉੱਥੋਂ ਮਿਲਦੇ ਆ ਤੇ ਚਿੰਤਾ ਇੱਧਰ ਦੂਰ ਹੁੰਦੀ ਆ। ਜਦੋਂ ਇਹ ਦੁਬਿਧਾ ਵਿੱਚ ਹੋਇਆ ਫਿਰ ਦੋ ਬੇੜੀਆਂ ਦਾ ਸਵਾਰ ਕਦੇ ਪਾਰ ਨਹੀਂ ਨਿਕਲਦਾ, ਉਹ ਡੁੱਬਦਾ ਹੀ ਹੁੰਦਾ। ਸੱਚੇ ਸਤਿਗੁਰੂ ਸਮਝਾਉਣਾ ਕਰਦੇ ਨੇ, ਜੋ ਚਾਹੇ ਸੋਈ ਮਿਲੇ, ਨਾਨਕ ਹਰ ਗੁਣ ਗਾਏ। ਹੇ ਨਾਨਕ, ਸਦਾ ਪਰਮਾਤਮਾ ਦੇ ਗੁਣ ਗਾਉਂਦਾ ਰਹੋ, ਉਸ ਪਾਸੋਂ ਜੋ ਕੁਝ ਤੂੰ ਚਾਹੇਗਾ ਉਹੀ ਮਿਲ ਜਾਂਦਾ ਹੈ। ਹੁਣ ਗੁਰੂ ਨਾਨਕ ਸਾਹਿਬ ਨੇ ਗਰੰਟੀ ਲਈ ਆ ਜੀ। ਜਦੋਂ ਸਾਈਨ ਹੋ ਜਾਣ ਨਾ, ਜਦੋਂ ਸਾਈਨ ਹੋ ਜਾਣ ਕਿਸੇ ਵੀ ਕਾਗਜ਼ ਪੇਪਰ ਤੇ ਗਰੰਟੀ ਹੁੰਦੀ ਆ। ਗੁਰੂ ਨਾਨਕ ਸਾਹਿਬ ਨੇ ਆਪਣਾ ਨਾਮ ਲਿਖ ਕੇ ਇਹ ਫੈਸਲਾ ਦਿੱਤਾ ਵੀ ਗਰੰਟੀ ਆ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾ, ਜੋ ਚਾਹੇਗਾ ਤੈਨੂੰ ਮਿਲੇਗਾ। ਹੁਣ ਸਤਿਗੁਰਾਂ ਨੇ ਗਰੰਟੀ ਪਾਤੀ ਤੇ ਆਪਾਂ ਵਿਸ਼ਵਾਸ ਕਰੀਏ ਵੀ ਸਤਿਗੁਰਾਂ ਨੇ ਗਰੰਟੀ ਲਈ ਆ, ਪ੍ਰਭੂ ਪਰਮਾਤਮਾ ਦਾ ਨਾਮ ਜਪੀਏ ਭਾਈ, ਸਿੱਖੀ ਸਿਧਾਂਤਾਂ ਤੇ ਚੱਲੀਏ, ਈਰਖਾ ਵੈਰ ਵਿਰੋਧ ਛੱਡੀਏ, ਸਭ ਨਾਲ ਪਿਆਰ ਕਰੀਏ। ਗੁਰੂ ਇਹ ਕਹਿੰਦਾ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਮਹਾਰਾਜ ਕਹਿੰਦੇ ਸਾਰਿਆਂ ਵਿੱਚ ਜੋਤ ਗੋਬਿੰਦ ਦੀ ਹੈ, ਅਕਾਲ ਪੁਰਖ ਵਾਹਿਗੁਰੂ ਹੈ ਸਾਰਿਆਂ ਵਿੱਚ, ਸਾਰਿਆਂ ਨਾਲ ਪਿਆਰ ਕਰ, ਈਰਖਾ ਨਾ ਰੱਖ, ਦਵੈਤ ਨਾ ਕਰ। ਮਹਾਰਾਜ ਕਹਿੰਦੇ ਗੋਬਿੰਦ ਜਸ ਗਾਈਏ ਹਰ ਨੀਤ। ਪਹਿਲਾਂ ਵਾਲੇ ਬੰਦ 'ਚ ਦੱਸਤਾ ਸਤਿਗੁਰਾਂ ਨੇ, ਜੋ ਚਾਹੇ ਸੋਈ ਮਿਲੇ, ਨਾਨਕ ਹਰ ਗੁਣ ਗਾਏ। ਇਹ ਆਪਾਂ ਗੱਲ ਕਰ ਲਈ ਵੀ ਗੁਰੂ ਨਾਨਕ ਸਾਹਿਬ ਨੇ ਸਾਈਨ ਕਰਤੇ, ਆਪਦੇ ਗਰੰਟੀ ਲੈ ਲਈ ਵੀ ਸਦਾ ਪ੍ਰਭੂ ਪ੍ਰਮਾਤਮਾ ਦੇ ਗੁਣ ਗਾਉਂਦਾ ਰਹੋ, ਉਸ ਪਾਸੋਂ ਜੋ ਕੁਝ ਤੂੰ ਚਾਹੇਗਾ ਉਹੀ ਮਿਲ ਜਾਏਗਾ, ਮਿਲ ਜਾਂਦਾ ਹੈ। ਇਹ ਗਰੰਟੀ ਲਈ ਆ ਗੁਰੂ ਨਾਨਕ ਸਾਹਿਬ ਨੇ ਆਪਣੇ ਸਾਈਨ ਕਰਕੇ। ਗੁਰੂ ਨਾਨਕ ਸਾਹਿਬ ਜੀ ਇਹ ਕਹਿੰਦੇ ਆ ਗੱਲ, ਤੇ ਗੁਰਬਾਣੀ ਵਿੱਚ ਕੋਈ ਝੂਠ ਨਹੀਂ ਹੈ ਤੇ ਕੋਈ ਲਾਰਾ ਨਹੀਂ ਹੈ ਤੇ ਕਿਸੇ ਪਾਸੋਂ ਡਰਾਇਆ ਨਹੀਂ ਗਿਆ ਵੀ ਜੇ ਤੂੰ ਆਹ ਕਰੇਗਾ ਤਾਂ ਤੈਨੂੰ ਆਹ ਸੰਤਾਪ ਲੱਗ ਜੂ, ਜੇ ਉਹ ਕਰੇਗਾ ਤਾਂ ਆਹ ਹੋ ਜੂ। ਡਰਾਇਆ ਵੀ ਨਹੀਂ ਗੁਰਬਾਣੀ ਵਿੱਚ, ਲਾਰਾ ਵੀ ਨਹੀਂ ਕੋਈ ਲਾਇਆ, ਸੱਚਾ ਸੱਚ ਦੱਸਿਆ ਗੁਰੂ ਸਾਹਿਬ ਨੇ। ਕਰੀਏ ਭਰੋਸਾ ਫਿਰ ਸਤਿਗੁਰਾਂ ਤੇ, ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਗੁਰੂ ਮਹਾਰਾਜ ਤੇਰਾ ਫਿਰ ਲੋਕ ਵੀ ਤੇ ਪਰਲੋਕ ਵੀ ਸਵਾਰ ਦੇਣਗੇ। ਅਗਲੇ ਬੰਦ 'ਚ ਦੱਸਦੇ ਨੇ ਮਹਾਰਾਜ, ਗੋਬਿੰਦ ਜਸ ਗਾਈਏ ਹਰ ਨੀਤ। ਹੇ ਮੇਰੇ ਮਿੱਤਰ, ਸਦਾ ਹੀ ਗੋਬਿੰਦ ਪ੍ਰਭੂ ਦੀ ਸਿਫਤ ਸਲਾਹ ਗਾਉਂਦੇ ਰਹੋ, ਰਹਿਣਾ ਚਾਹੀਦਾ ਹੈ। ਪ੍ਰਭੂ ਪ੍ਰਮਾਤਮਾ ਦੀ ਸਿਫਤ ਸਲਾਹ ਕਰਦੇ ਰਹਿਣਾ ਚਾਹੀਦਾ ਸਦਾ ਹੀ।
ਅੱਗੇ ਮਹਾਰਾਜ ਦੱਸਦੇ ਨੇ, ਮਿਲ ਭਜੀਏ ਸਾਧ ਸੰਗ ਮੇਰੇ ਮੀਤ। ਪ੍ਰਭੂ ਪਰਮਾਤਮਾ ਦੇ ਗੁਣ ਗਾਉਂਦਾ ਰਹੇ ਮਹਾਰਾਜ ਕਹਿੰਦੇ, ਤੇ ਸਾਧ ਸੰਗਤ ਵਿੱਚ ਮਿਲ ਕੇ ਉਸ ਦਾ ਭਜਨ ਸਿਮਰਨ ਕਰਨਾ ਚਾਹੀਦਾ ਹੈ। ਹੁਣ ਆਪਾਂ ਗੁਰੂ ਸਾਧੂ ਦੀ ਸੰਗਤ ਵਿੱਚ ਮਿਲੇ ਬੈਠੇ ਹਾਂ, ਭੈਣ ਭਾਈ ਜਿੰਨੇ ਕੁ ਬੈਠੇ ਹਾਂ, ਜਾਂ ਕੋਈ ਚੈਨਲ ਤੇ ਵੀਰ ਭੈਣ ਭਰਾ ਸੁਣਦਾ ਇਹਨਾਂ ਗੱਲਾਂ ਨੂੰ, ਗੁਰੂ ਦੀਆਂ ਨੂੰ, ਕਿਸੇ ਵੀ ਪ੍ਰਚਾਰਕ ਤੋਂ, ਉਹਦੀ ਸਾਧ ਸੰਗਤ ਹੋ ਰਹੀ ਹੈ, ਜੇ ਧਿਆਨ ਨਾਲ ਗੱਲਾਂ ਸੁਣ ਰਿਹਾ ਤੇ ਗੁਰੂ ਦੀ ਸੰਗਤ ਦਾ ਰੰਗ ਲੱਗੇਗਾ ਜ਼ਰੂਰ। ਮੈਂ ਨਹੀਂ ਕਿਹਾ, ਗੁਰੂ ਸਾਹਿਬ ਨੇ ਗਰੰਟੀ ਲਈ ਹੈ। ਅੱਗੇ ਮਹਾਰਾਜ ਦੱਸਦੇ ਨੇ, ਇਹ ਰਹਾਉ ਵਾਲਾ ਬੰਦ ਆ, ਮਿਲ ਭਜੀਏ ਸਾਧ ਸੰਗ ਮੇਰੇ ਮੀਤ। ਸਾਧ ਸੰਗਤ ਵਿੱਚ ਮਿਲ ਕੇ ਉਸ ਦਾ ਭਜਨ ਸਿਮਰਨ ਕਰਨਾ ਚਾਹੀਦਾ ਹੈ। ਇਹ ਗੱਲ ਮੰਨ ਲਈਏ ਆਪਾਂ, ਧਿਆਨ ਲਈਏ। ਸ਼ਲੋਕ, ਅਗਲੇ ਸ਼ਲੋਕ 'ਚ ਮਹਾਰਾਜ ਦੱਸਦੇ ਨੇ, ਕਰੂੰ ਬੰਦਨਾ ਅਨਕ ਵਾਰ, ਸ਼ਰਨ ਪਰੋ ਹਰ ਰਾਏ। ਕਰੋ ਵੰਦਨਾ ਅਨਕ ਵਾਰ, ਸ਼ਰਨ ਪਰੋ ਹਰ ਰਾਏ। ਇੱਥੇ ਆਪਾਂ ਆਪਣੇ ਆਪ ਤੇ ਜੇ ਢਕਾਵਾਂਗੇ ਗੱਲ ਤਾਂ ਫੇਰ ਆਪਾਂ ਇਹ ਸ਼ਬਦ ਬੋਲਾਂਗੇ, ਕਰੂੰ ਬੰਦਨਾ ਅਨਕ ਵਾਰ, ਸ਼ਰਨ ਪਰੂੰ ਹਰ ਰਾਏ। ਇਹ ਆਪਣੇ ਆਪ ਤੇ ਹੋ ਗਈ। ਆਪਾਂ ਇੱਥੇ ਉਪਦੇਸ਼ ਮੁਤਾਬਕ, ਗੁਰੂ ਦੇ ਉਪਦੇਸ਼ ਮੁਤਾਬਕ ਆਪਾਂ ਸ਼ਬਦ ਬੋਲਦੇ ਹਾਂ ਇੱਥੇ। ਕਰੋ ਬੰਦਨਾ ਅਨਕ ਵਾਰ, ਸ਼ਰਨ ਪਰੋ ਹਰ ਰਾਏ। ਹੇ ਭਾਈ, ਮੈਂ ਪ੍ਰਭੂ ਪਾਤਸ਼ਾਹ ਦੀ ਸ਼ਰਨ ਪੈਂਦਾ ਹਾਂ ਤੇ ਉਸ ਦੇ ਦਰ ਤੇ ਅਨੇਕਾਂ ਵਾਰੀ ਨਮਸਕਾਰ ਕਰਦਾ ਹਾਂ। ਸਤਿਗੁਰਾਂ ਨੇ ਇਹ ਬਚਨ ਕਹੇ ਤੇ ਆਪਾਂ ਮੰਨ ਲਈਏ, ਉਪਦੇਸ਼ ਕਰਤਾ ਗੁਰੂ ਨੇ। ਜੇ ਤੇਰੇ ਅੰਦਰੋਂ ਭਾਵਨਾ ਟਿਕ ਗਈ, ਫੇਰ ਆਪਾਂ ਇਹ ਵੀ ਬੋਲ ਸਕਦੇ ਹਾਂ ਇੱਥੇ, ਕਰੂੰ ਬੰਦਨਾ ਅਨਕ ਵਾਰ, ਸ਼ਰਨ ਪਰੂੰ ਹਰ ਰਾਏ। ਜੇ ਗੁਰੂ ਦਾ ਪ੍ਰਭਾਵ ਕਬੂਲ ਲਿਆ ਨਾ ਤੂੰ, ਗੁਰੂ ਦੇ ਬਚਨਾਂ ਨੂੰ ਮੰਨ ਲਿਆ, ਫਿਰ ਅਸੀਂ ਆਪਣੇ ਆਪ ਨੂੰ ਕਹਿਣਾ ਵੀ ਮੈਂ ਗੁਰੂ ਦੀ ਸ਼ਰਨ ਪੈ ਕੇ, ਪ੍ਰਭੂ ਪ੍ਰਮਾਤਮਾ ਪਾਤਸ਼ਾਹ ਦੀ ਸ਼ਰਨ ਪੈਂਦਾ ਹਾਂ ਤੇ ਉਸ ਦੇ ਦਰ ਤੇ ਅਨੇਕਾਂ ਵਾਰੀ ਨਮਸਕਾਰ ਕਰਦਾ ਹਾਂ। ਦੋਨੇ ਪੱਖ ਗੱਲ ਕਰ ਲਈ, ਮਾਫ ਕਰਨਾ। ਕਈ ਬਹੁਤ ਸੂਝਵਾਨ ਭੈਣ ਭਰਾ ਸੁਣਨ ਵਾਲੇ ਹੁੰਦੇ ਨੇ। ਮੈਂ ਦੋਨੇ ਪੱਖੀ ਗੱਲ ਕਰੀ ਆ, ਵਾਹਿਗੁਰੂ ਦੀ ਕਿਰਪਾ ਨਾਲ ਜੀ, ਮਾਫ ਕਰਿਓ। ਸਤਿਗੁਰੂ ਅੱਗੇ ਸੂਝੀ ਬਖਸ਼ਣ। ਫੇਰ ਕੀ ਹੋਏਗਾ? ਜਦੋਂ ਤੂੰ ਸ਼ਰਨ ਪਏਗਾ ਤੇ ਨਮਸਕਾਰ ਕਰਦਾ ਰਹੇਗਾ ਗੁਰੂ ਨੂੰ, ਫੇਰ ਕੀ ਹੋਏਗਾ? ਮਹਾਰਾਜ ਕਹਿੰਦੇ, ਭਰਮ ਕੱਟੀਏ ਨਾਨਕ ਸਾਧ ਸੰਗ।
ਦੁਤੀਆ ਭਉ ਮਿਟਾਏ। ਗੁਰੂ ਮਹਾਰਾਜ ਕਹਿੰਦੇ, ਹੇ ਨਾਨਕ, ਸਾਧ ਸੰਗਤ ਵਿੱਚ ਰਹਿ ਕੇ ਪ੍ਰਭੂ ਤੋਂ ਬਿਨਾਂ ਹੋਰ ਹੋਰ ਮੋਹ ਪਿਆਰ ਦੂਰ ਕੀਤਿਆਂ ਮਨ ਦੀ ਭਟਕਣਾ ਦੂਰ ਹੋ ਜਾਂਦੀ ਹੈ। ਵੀ ਗੁਰੂ ਦੇ ਨਾਲ ਪਿਆਰ ਵੱਧਦਾ ਜਾਂਦਾ ਫਿਰ, ਤੇ ਹੋਰ ਭਟਕਣਾ ਵੱਲੋਂ ਮੋਹ ਘਟਦਾ ਜਾਂਦਾ, ਮੋਹ ਮਾਇਆ ਵੱਲੋਂ ਝਮੇਲਿਆਂ ਵਿੱਚੋਂ ਨਿਕਲਦਾ ਜਾਂਦਾ ਮਨੁੱਖ। ਫਿਰ ਆਪਣੇ ਵਾਲੀ ਭਾਸ਼ਾ 'ਚ ਕਹੀਏ ਤਾਂ ਝਮੇਲਿਆਂ ਵਿੱਚੋਂ ਨਿਕਲ ਜਾਂਦਾ, ਭਟਕਣਾ ਦੂਰ ਹੋ ਜਾਂਦੀ ਹੈ। ਮਹਾਰਾਜ ਕਹਿੰਦੇ ਜਦੋਂ ਗੁਰੂ ਦੇ ਬਚਨ ਸੁਣਦਾ ਤੇ ਨਮਸਕਾਰ ਗੁਰੂ ਨੂੰ ਕਰਦਾ, ਅਕਾਲ ਪੁਰਖ ਵਾਹਿਗੁਰੂ ਦੇ ਗੁਣ ਗਾਉਂਦਾ ਜਦੋਂ ਮਨੁੱਖ। ਪੌੜੀ ਵਾਲੇ ਬੰਦ 'ਚ ਮਹਾਰਾਜ ਦੱਸਦੇ ਨੇ, ਦੁਤੀਆ ਦੁਰਮਤ ਦੂਰ ਕਰ, ਗੁਰ ਸੇਵਾ ਕਰ ਨੀਤ। ਮਹਾਰਾਜ ਕਹਿੰਦੇ, ਹੇ ਭਾਈ, ਸਦਾ ਗੁਰੂ ਦੀ ਦੱਸੀ ਸੇਵਾ ਕਰਦਾ ਰਹੋ ਤੇ ਇਸ ਤਰ੍ਹਾਂ ਆਪਣੇ ਅੰਦਰੋਂ ਖੋਟੀ ਮੱਤ ਕੱਢ ਲੈ, ਨਿਕਲ ਜਾਣੀ ਆ ਖੋਟੀ ਮੱਤ ਜਦੋਂ ਗੁਰੂ ਦੇ ਦੱਸੇ ਤੇ ਚੱਲਦੇ ਰਹੇ। ਰਾਮ ਰਤਨ ਮਨ ਤਨ ਵਸੈ, ਰਾਮ ਰਤਨ ਮਨ ਤਨ ਵਸੈ, ਤਜ ਕਾਮ ਕ੍ਰੋਧ ਲੋਭ ਮੀਤ। ਮਹਾਰਾਜ ਕਹਿੰਦੇ, ਹੇ ਮੇਰੇ ਮਿੱਤਰ, ਹੇ ਮਿੱਤਰ, ਆਪਣੇ ਅੰਦਰੋਂ ਕਾਮ ਕ੍ਰੋਧ ਲੋਭ ਦੂਰ ਕਰ। ਜਿਹੜਾ ਮਨੁੱਖ ਇਹ ਉਦਮ ਕਰਦਾ ਹੈ, ਉਸ ਦੇ ਮਨ ਵਿੱਚ, ਹਿਰਦੇ ਵਿੱਚ ਰਤਨ ਵਰਗਾ ਕੀਮਤੀ ਪ੍ਰਭੂ ਨਾਮ ਆ ਵਸਦਾ ਹੈ। ਕੋਸ਼ਿਸ਼ ਕਰਕੇ ਵਹਿਮਾਂ ਨੂੰ, ਭਰਮਾਂ ਨੂੰ, ਕਰਮਾਂ ਕਾਂਡਾਂ, ਵਿਸ਼ਿਆਂ ਵਿਕਾਰਾਂ ਨੂੰ ਛੱਡਣ ਦੀ ਕੋਸ਼ਿਸ਼ ਕਰੀਏ, ਗੁਰੂ ਦਾ ਗਿਆਨ ਪੱਲੇ ਬੰਨ੍ਹੀਏ। ਜਦੋਂ ਤੂੰ ਫਿਰ ਇਹ ਕਰੇਗਾ ਕਿਰਿਆ, ਮਹਾਰਾਜ ਕਹਿੰਦੇ, ਜਦੋਂ ਪ੍ਰਭੂ ਪ੍ਰਮਾਤਮਾ ਦਾ ਰਤਨ ਵਰਗਾ ਕੀਮਤੀ ਪ੍ਰਭੂ ਨਾਮ ਆ ਵਸਦਾ ਹੈ ਨਾ ਜਦੋਂ ਜੀਵਨ ਵਿੱਚ, ਫਿਰ ਮਹਾਰਾਜ ਕਹਿੰਦੇ, ਮਰਨ ਮਿਟੇ ਜੀਵਨ ਮਿਲੇ, ਬਿਨਸੇ ਸਗਲ ਕਲੇਸ਼। ਮਹਾਰਾਜ ਕਹਿੰਦੇ, ਜਿਹੜਾ ਮਨੁੱਖ ਇਉਂ ਯਤਨ ਕਰਦਾ ਹੈ, ਉਸ ਨੂੰ ਆਤਮਿਕ ਜੀਵਨ ਮਿਲ ਜਾਂਦਾ ਹੈ, ਉਸ ਨੂੰ ਸੁਚੱਜਾ ਪਵਿੱਤਰ ਜੀਵਨ ਮਿਲ ਪੈਂਦਾ ਹੈ, ਉਸ ਦੇ ਸਾਰੇ ਦੁੱਖ ਕਲੇਸ਼ ਮਿਟ ਜਾਂਦੇ ਹਨ। ਅੱਗੇ ਮਹਾਰਾਜ ਦੱਸਦੇ ਨੇ, ਆਪ ਤਜੋ ਗੋਬਿੰਦ ਭਜੋ, ਭਉ ਭਗਤ ਪਰਵੇਸ਼। ਹੇ ਮਿੱਤਰ, ਆਪਣੇ ਮਨ ਵਿੱਚੋਂ ਹਉਮੈ ਦੂਰ ਕਰੋ, ਮੈਂ ਮੈਂ ਛੱਡ ਤੇ ਪ੍ਰਮਾਤਮਾ ਦਾ ਭਜਨ ਕਰੋ। ਜਿਹੜਾ ਮਨੁੱਖ ਇਉਂ ਯਤਨ ਕਰਦਾ ਹੈ, ਮਹਾਰਾਜ ਕਹਿੰਦੇ, ਉਸ ਦੇ ਅੰਦਰ ਪ੍ਰਭੂ ਪ੍ਰੇਮ ਆ ਵਸਦਾ ਹੈ, ਪ੍ਰਭੂ ਦੀ ਭਗਤੀ ਆ ਵਸਦੀ ਹੈ। ਲਾਭ ਮਿਲੇ ਤੋਟਾਂ ਹਿਰੇ, ਹਰ ਦਰਗਾਹ ਪਤਵੰਤ। ਮਹਾਰਾਜ ਕਹਿੰਦੇ, ਆਤਮਿਕ ਜੀਵਨ ਵਿੱਚ ਉਹਨਾਂ ਨੂੰ ਵਾਧਾ ਹੀ ਵਾਧਾ ਪੈਂਦਾ ਹੈ ਤੇ ਆਤਮਿਕ ਜੀਵਨ ਵਿੱਚ ਮੈਂ ਹਰੀ ਘਾਟ ਉਹਨਾਂ ਦੇ ਅੰਦਰੋਂ ਨਿਕਲ ਜਾਂਦੀ ਹੈ। ਆਤਮਿਕ ਜੀਵਨ ਵਿੱਚ ਪੈ ਰਹੀ ਘਾਟ ਉਹਨਾਂ ਦੇ ਅੰਦਰੋਂ ਨਿਕਲ ਜਾਂਦੀ ਹੈ। ਉਹ ਪਰਮਾਤਮਾ ਦੀ ਦਰਗਾਹ ਵਿੱਚ ਇੱਜ਼ਤ ਵਾਲੇ ਹੋ ਜਾਂਦੇ ਹਨ। ਅਗਲਾ ਸ਼ਬਦ ਆਪਾਂ ਕੱਲ੍ਹ ਨੂੰ ਵਿਚਾਰ।